ਦੁੱਲਾ ਤਾਂ ਤੋਰਤਾ ਪਿੰਡੀ ਨੂੰ ਤੇ ਦੁੱਲੇ ਦੀ ਬਾਂਹ ਲਾਹੌਰ ਦੇ ਵਿੱਚ ਆ ਗਈ। ਜਦੋਂ ਲਾਹੌਰ ਦੇ ਵਿੱਚ ਆਈ, ਜਿਹੜਾ ਸ਼ਿਬਲੀ ਦਰਬਾਨ ਸੀ, ਅਕਬਰ ਬਾਦਸ਼ਾਹ ਦਾ ਵਜ਼ੀਰ ਸੀ, ਉਹ ਦੁੱਲੇ ਦੀ ਜਾਤ ਬਰਾਦਰੀ ਦਾ ਬੰਦਾ ਸੀ। ਉਹਨੇ ਸੋਚਿਆ ਵੀ ਦੁੱਲੇ ਦੀ ਬਾਂਹ ਆ ਗਈ, ਵੀ ਜੇ ਇਹਨੂੰ ਆਪਾਂ ਘਰੇ ਲੈ ਕੇ ਚੱਲੀਏ ਨਾ ਅਕਬਰ ਬਾਦਸ਼ਾਹ ਨੂੰ ਕਹਿ ਕੇ, ਫੇਰ ਆਪਣੀ ਇੱਜ਼ਤ ਰਹਿੰਦੀ ਐ। ਦੁੱਲਾ ਜਾਤ ਬਰਾਦਰੀ ਦਾ ਬੰਦਾ, ਜੇ ਨਾ ਲੈ ਕੇ ਗਏ, ਇਹ ਸਾਰੀ ਉਮਰ ਤਾਨੇ ਮਾਰਿਆ ਕਰੂਗਾ, ਓਏ ਸ਼ਿਬਲੀਆ, ਮੈਂ ਤੇਰੀ ਵਜ਼ਾਰਤ ਦੇ ਵਿੱਚ ਗਿਆ ਤੇ ਇੱਥੋਂ ਪਾਣੀ ਦੀ ਘੁੱਟ ਨਾ ਸਰੀ, ਇਹਨੂੰ ਘਰ ਨੂੰ ਲੈ ਕੇ ਚੱਲੀਏ। ਉਹ ਉੱਥੇ ਕਿ ਅੱਗੋਂ ਸ਼ਿਬਲੀ ਬੋਲਿਆ, ਮੁਖੋਂ ਆਖ ਸੁਣਾਇਆ, ਬਾਦਸ਼ਾਹ ਦੁੱਲਾ ਸਾਡੀ ਜਾਤ ਬਰਾਦਰੀ ਹੈਗਾ ਹੱਕ ਸਵਾਇਆ, ਜੋ ਕਿਸੇ ਤੋਂ ਵਿਗੜ ਜੇ ਮੈਂ ਭਰ ਦੂੰ ਦੂਣ ਸਵਾਇਆ, ਦਿਨ ਚੜ੍ਹਦੇ ਨੂੰ ਹਾਜ਼ਰ ਕਰ ਦੂੰ। ਤੇ ਅੰਗੂਠਾ ਸ਼ਿਬਲੀ ਨੇ ਲਾਇਆ। ਸ਼ਿਬਲੀ ਕਹਿਣ ਲੱਗਾ, ਬਾਦਸ਼ਾਹ, ਮੈਨੂੰ ਇਹਦੀ ਬਾਂਹ ਦੇ ਦੇ। ਉਹ ਕਹਿੰਦਾ, ਸ਼ਿਬਲੀਆ, ਤੈਨੂੰ ਪਤਾ ਮੈਂ ਕਿਵੇਂ ਫੜਿਆ ਇਹ? ਮੈਂ ਕੋਈ ਜ਼ੋਰ ਨਾਲ ਨਹੀਂ ਫੜਿਆ, ਮੈਂ ਧੋਖੇ ਨਾਲ ਫੜਿਆ ਇਹ। ਜੇ ਤੇਥੋਂ ਇਹ ਭੱਜ ਗਿਆ ਤੇ ਫੇਰ? ਕਹਿੰਦਾ, ਮੈਥੋਂ ਜਿੰਨਾ ਨੁਕਸਾਨ ਕਰ ਦੂੰ ਨਾ ਦੁੱਲਾ, ਦੂਣ ਸਵਾਇਆ ਭਰੂੰਗਾ, ਪਰ ਮੈਨੂੰ ਇੱਕ ਰਾਤ ਇਹਦੀ ਬਾਂਹ ਮੰਗਵੀਂ ਦੇ ਦੇ। ਜਿਸ ਵੇਲੇ ਉਹਨੇ ਇੰਨੀ ਗੱਲ ਕਹੀ ਤੇ ਬਾਦਸ਼ਾਹ ਕਹਿੰਦਾ, ਲੈ ਛੱਲਿਆ, ਵਾਹਿਗੁਰੂ ਸ਼ਿਬਲੀਆ, ਲੈ ਤਾਂ ਜਾ, ਪਰ ਤੇਥੋਂ ਕਿਤੇ ਭੱਜ ਨਾ ਜਾਵੇ ਦੁੱਲਾ। ਉੱਥੋਂ ਵੀਰੋ ਬਾਂਹ ਲੈ ਕੇ ਸ਼ਿਬਲੀ ਘਰ ਨੂੰ ਤੁਰ ਪਿਆ। ਉੱਥੇ ਕਿ ਸ਼ਿਬਲੀ ਘਰ ਨੂੰ ਤੁਰ ਪਿਆ, ਉੱਤੋਂ ਪੈ ਗਈ ਰਾਤ। ਘਰ ਆਪਣੇ ਵਿੱਚ ਜਾ ਕੇ ਸ਼ਿਬਲੀ ਨੇ ਮਾਰੀ ਹਾਕ, ਅੰਦਰੋਂ ਮੰਜਾ ਕੱਢ ਕੇ ਡਾਹੁੰਦਾ ਵਿੱਚ ਸਵਾਤ। ਦੁੱਲਾ ਬਹਿ ਗਿਆ ਪਲੰਘ ਤੇ, ਸ਼ਿਬਲੀ ਬਹਿ ਗਿਆ ਪਾਸ। ਕੋਲ ਦੁੱਲੇ ਦੇ ਬਹਿ ਕੇ ਸ਼ਿਬਲੀ ਕਰਦਾ ਬਚਨ ਬਿਲਾਸ। ਓ ਦੁੱਲਿਆ, ਤੂੰ ਭੱਟੀ ਰਾਜਪੂਤ ਆ, ਮੇਰੀ ਵੀ ਇਹੋ ਜਾਤ। ਮੈਂ ਚੋਰੀ ਕਰਾਂ ਬਾਦਸ਼ਾਹ ਨੂੰ ਬਹਿ ਕੇ ਸਾਰੀ ਰਾਤ। ਕਹਿੰਦਾ, ਮੈਂ ਤੈਨੂੰ ਬਰੀ ਕਰਾ ਦਿਆਂ ਦੁੱਲਿਆ ਜੇ ਫੇਰ? ਕਹਿੰਦਾ, ਬਰੀ ਕਿਵੇਂ ਕਰਾ ਦੇਂਗਾ? ਕਹਿੰਦਾ, ਮੈਂ ਅਕਬਰ ਬਾਦਸ਼ਾਹ ਦਾ ਵਜ਼ੀਰ ਹਾਂ, ਮੈਂ ਉਹਨੂੰ ਚੋਰੀ ਕਰਦਾ ਹੁੰਨਾ, ਮੈਂ ਉਹਦਾ ਸਿਰ ਵੱਢ ਦੂੰ, ਤੂੰ ਲਾਹੌਰ ਦਾ ਬਾਦਸ਼ਾਹ ਬਣ ਜੀਂ, ਮੈਂ ਤੇਰਾ ਵਜ਼ੀਰ ਬਣ ਜਾਊਂਗਾ। ਕਹਿੰਦਾ, ਦਿਨ ਚੜ੍ਹਦੇ ਨੂੰ ਬਰੀ ਕਰਾ ਦਿਆਂ। ਹਾਂ, ਦੁੱਲਾ ਬਹਿ ਗਿਆ ਪਲੰਘ ਤੇ, ਸ਼ਿਬਲੀ ਬਹਿ ਗਿਆ ਪਾਸ। ਕੋਲ ਦੁੱਲੇ ਦੇ ਬਹਿ ਕੇ ਸ਼ਿਬਲੀ ਕਰਦਾ ਬਚਨ ਬਿਲਾਸ। ਦੁੱਲਿਆ, ਤੂੰ ਭੱਟੀ ਰਾਜਪੂਤ ਆ, ਮੇਰੀ ਵੀ ਇਹੋ ਜਾਤ। ਮੈਂ ਚੋਰੀ ਕਰਾਂ ਬਾਦਸ਼ਾਹ ਨੂੰ ਬਹਿ ਕੇ ਸਾਰੀ ਰਾਤ, ਸਿਰ ਵੱਢੂੰ ਨਾਲ ਤਲਵਾਰ ਦੇ ਉਹਦੇ, ਪੂਰੇ ਕਰ ਦੂੰ ਸਾਸ। ਉਹਨੂੰ ਜਿਉਂਦਾ ਕਦੇ ਨਹੀਂ ਛੱਡਦਾ, ਬਾਦਸ਼ਾਹ ਦੇ ਅੜਾ ਦੂੰ ਪਾਸ। ਤੂੰ ਬਣੀਂ ਲਾਹੌਰ ਦਾ ਬਾਦਸ਼ਾਹ, ਮੈਂ ਤੇਰੀ ਕਰੂੰ ਵਜ਼ਾਰਤ। ਦਿਨ ਚੜ੍ਹਦੇ ਨੂੰ ਬਰੀ ਕਰਾ ਦਿਆਂ। ਇੱਕ ਭਈਆ ਮੈਨੂੰ ਦੇ ਲੜਕੀ ਦਾ ਸਾਕ, ਇੱਕ ਬੱਧੇ ਨਵਾਬ ਤੋਂ ਘਰੇ ਲਿਜਾ ਕੇ ਧੀਆਂ ਦੇ ਡੋਲੇ ਮੰਗਦਾ, ਭਲਾ ਕਿਵੇਂ ਕਮੀਨੀਆਂ ਗੱਲਾਂ ਕਰਦਾ ਵੀਰੋ ਸ਼ਿਬਲੀ। ਇੱਕ ਦੋ 100 ਦੇ ਨੋਟ ਰਹਿੰਦੇ ਕਿਹੜੇ ਆ? 50 ਦਾ ਤੇਰਾ।
اگیوں شبلی
بولیا وے، اگیوں شبلی بولیا وے، مکھوں آکھ سنایا وے، رات برادری وے۔ ویہڑے تے ساڈی ذات برادری وے، حق سبھایا وے، ایہہ توں وگڑی جاوے۔ جو کجھ ایہہ توں وگڑی جاوے، دھوڑ سبھایا حاضر کردے آ، شبلی نے لایا، گھراں نوں تر پیا۔ اوئے شبلی گھراں نوں تر پیا، پے گئی رات، اپنے وچ آ گئی۔ وے گھر اپنے وچ ਆ ਗਈ ਵੇ, ਮਾਰੀ ਹਾਕ ਕੱਢ ਗਈ ਵੇ। ਅੰਦਰੋਂ ਵੀ ਮੰਜਾ ਕੱਢ ਗਈ ਵੇ, ਵਿੱਚ ਸਭਾ ਬਣ ਗਿਆ ਪਲੰਗ ਦੀ ਵੇ। ਓ ਦੁੱਲਾ ਬਹਿ ਗਿਆ ਪਲੰਗ ਦੀ ਵੇ, ਬਹਿ ਗਿਆ ਪਾਸ ਦੁੱਲੇ ਦੇ ਬੈਠ ਗਈ ਵੇ। ਏ ਕੋਲ ਦੁੱਲੇ ਦੇ ਬੈਠ ਗਈ ਵੇ, ਬਚਨ ਬੱਲਾ ਰਾਜਪੂਤ ਵੇ। ਓ ਤੂੰ ਭੱਟੀ ਰਾਜਪੂਤ ਵੇ, ਇਹੋ ਜਾਤ ਕਰਾਂ ਬਾਦਸ਼ਾਹ ਦੀ ਵੇ। ਏ ਚੋਰੀ ਕਰੇ ਬਾਦਸ਼ਾਹ ਦੀ ਵੇ, ਸਾਰੀ ਰਾਤ ਨਾਲ ਤਲਵਾਰ ਦੀ ਵੇ। ਓ ਤੇ ਸਰਫੀਏ ਨਾਲ ਤਲਵਾਰ ਦੀ ਵੇ, ਕਰ ਦੂੰ ਸਾਥ ਨਹੀਂ ਛੱਡਦਾ।
ਦਾ ਬਾਦਸ਼ਾਹ ਓ ਬੜੀ ਲਾਹੌਰ ਦਾ ਬਾਦਸ਼ਾਹ।
ਮੈਂ ਤੇਰੀ ਕਰੂੰ ਦਿਨ ਚੜ੍ਹਦੇ ਨੂੰ ਬਰੀ
ਬਜਰਾ ਕਰਾ ਦਿਆਂਗੇ। ਓ ਚੜ੍ਹਦੇ ਨੂੰ ਬਰੀ ਕਰਾ ਦਿਆਂਗੇ।
ਮੈਨੂੰ ਦੇ ਲੜਕੀ ਦਿਨ ਚੜ੍ਹਦੇ ਨੂੰ
ਦਾ ਸਾਕੀ ਬਰੀ ਕਰਾ ਦਿਆਂਗੇ।
ਲਓ ਵੀ ਵੀਰਿਓ, ਜਿਹੜੇ ਕਮੀਨੇ ਬੰਦੇ।